ਜੰਡਿਆਲਾ ਗੁਰੂ ਅੰਮ੍ਰਿਤਸਰ ਜਲੰਧਰ ਹਾਈਵੇ ਤੇ ਟਰੱਕ ਦਾ ਟਾਇਰ ਫਟਣ ਨਾਲ ਹੋਇਆ ਵੱਡਾ ਹਾਦਸਾ। ਬੇਕਾਬੂ ਟਰੱਕ ਨੇ ਮਾਰੀ ਕਾਰ ਨੂੰ ਟੱਕਰ, ਟਰੱਕ ਤੇ ਕਾਰ ਨੂੰ ਲੱਗੀ ਅੱਗ, ਜਿਸ ਵਿੱਚ ਸਵਾਰ ਦੋ ਵਿਅਕਤੀ ਦੀ ਅੱਗ ਲੱਗਣ ਕਾਰਨ ਹੋਈ ਮੌਤ। ਮਾਮਲਾ ਜੰਡਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅੰਮ੍ਰਿਤਸਰ ਜਲੰਧਰ ਹਾਈਵੇ ਉੱਪਰ ਤੇਲ ਨਾਲ ਭਰੇ ਟਰੱਕ ਦਾ ਟਾਇਰ ਫਟਣ ਨਾਲ ਬੇਕਾਬੂ ਹੋਏ ਟਰੱਕ ਨਾਲ ਕਾਰ ਨਾਲ ਟਕਰਾਉਣ ਤੋਂ ਬਾਅਦ ਕਾਰ ਸਵਾਰ ਦੋ ਵਿਅਕਤੀਆਂ ਦੀ ਅੱਗ ਲੱਗਣ ਕਾਰਨ ਹੋਈ ਮੌਤ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਚਸ਼ਮਦੀਦ ਵਾਸੀ ਜੰਡਿਆਲਾ ਨੇ ਦੱਸਿਆ ਕਿ ਉਹ ਦਵਿੰਦਰ ਸਿੰਘ ਵਾਸੀ ਜੰਡਿਆਲਾ ਦਾ ਰਹਿਣ ਵਾਲਾ ਹੈ ਅਤੇ ਇੱਕ ਟਰੱਕ ਜੋ ਜਲੰਧਰ ਵਾਲੀ ਸਾਈਡ ਤੋਂ ਅੰਮ੍ਰਿਤਸਰ ਵੱਲ ਆ ਰਿਹਾ ਸੀ ਤੇ ਇਸ ਪੈਟਰੋਲ ਵਾਲੇ ਟੈਂਕਰ ਵਾਲੇ ਟਰੱਕ ਦਾ ਹਾਈਵੇ ਤੇ ਟਾਇਰ ਫਟਣ ਨਾਲ ਦੂਜੀ ਸਾਈਡ ਤੋਂ ਆ ਰਹੀ ਕਾਰ ਨਾਲ ਟੱਕਰ ਹੋਈ ਹੈ। ਇਹ ਹਾਦਸਾ ਅਚਾਨਕ ਟਰੱਕ ਦਾ ਟਾਇਰ ਫਟਣ ਨਾਲ ਬੇਕਾਬੂ ਹੋਇਆ ਹੈ ਅਤੇ ਕਾਰ ਟਕਰਾ ਕੇ ਬਾਅਦ ਰੈਲਿੰਗ ਉੱਤੇ ਟੰਗੀ ਗਈ, ਜਿਸ ਨਾਲ ਕਾਰ ਸਵਾਰ ਦੋ ਵਿਅਕਤੀਆਂ ਦੀ ਅੱਗ ਲੱਗਣ ਕਾਰਨ ਮੌਤ ਹੋ ਗਈ। ਇਸ ਸੰਬੰਧੀ ਡੀਐਸਪੀ ਜੰਡਿਆਲਾ ਨੇ ਦੱਸਿਆ ਕਿ ਅਸੀਂ ਮੌਕੇ ਤੇ ਪਹੁੰਚੇ ਹਾਂ ਅਤੇ ਹੁੰਦਲ ਪੈਟਰੋਲ ਪੰਪ ਜੰਡਿਆਲਾ ਦਾ ਟਰੱਕ ਹੈ ਜੋ ਕਿ ਜਲੰਧਰ ਤੋਂ ਤੇਲ ਭਰ ਕੇ ਆ ਰਿਹਾ ਸੀ, ਉਸ ਦਾ ਟਾਇਰ ਫਟਣ ਦੇ ਚਲਦੇ ਉਹ ਦੂਜੀ ਸਾਈਡ ਤੇ ਜਾ ਬ੍ਰਿਜਾ ਕਾਰ ਨਾਲ ਜਾ ਟਕਰਾਇਆ, ਜਿਸ ਨਾਲ ਕਾਰ ਰੈਲਿੰਗ ਤੇ ਚੜ੍ਹੀ ਅਤੇ ਉਸ ਨੂੰ ਅੱਗ ਲੱਗ ਗਈ ਹੈ। ਫਿਲਹਾਲ ਕਾਰ ਸਵਾਰਾਂ ਬਾਰੇ ਅਜੇ ਕੁਝ ਨਹੀਂ ਕਹਿ ਸਕਦੇ, ਬਾਕੀ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੈ। ਬਾਈਟ ਚਸ਼ਮਦੀਦ ਅਤੇ ਡੀਐਸਪੀ ਜੰਡਿਆਲਾ।
ਇੱਕ ਬਿਆਸ ਸਾਈਡ ਤੋਂ ਤੇਲ ਦਾ ਭਰਿਆ ਟੈਂਕਰ ਆ ਰਿਹਾ ਸੀ, ਉਹਦਾ ਟਾਇਰ ਫਟਣਾ, ਬਿਲਕੁਲ ਜਦੋਂ ਪੁਲ ਦੇ ਉੱਪਰ ਆਇਆ, ਟਾਇਰ ਫਟਣ ਨਾਲ ਸੱਜੇ ਬੰਨੇ ਰੋਂਗ ਸਾਈਡ ਜਾ ਜਾ ਗਿਰਿਆ ਤੇ ਸਾਹਮਣੇ ਤੋਂ ਕਾਰ ਆ ਰਹੀ ਸੀ ਤੇ ਆਪਸ ਵਿੱਚ ਭਿਆਨਕ ਟੱਕਰ ਹੋਈ ਹੈ ਤੇ ਉਸੇ ਵੇਲੇ ਹੀ ਟੱਕਰ ਹੁੰਦਿਆਂ ਹੀ ਇਹ ਅੱਗ ਲੱਗ ਗਈ ਆ ਕਾਰ ਨੂੰ ਤੇ ਅ, ਟਰੱਕ ਦੇ ਇੰਜਣ ਨੂੰ ਤੇ ਫਾਇਰ ਬ੍ਰਿਗੇਡ ਦਾ ਮੰਗਾ ਮੰਗਾ ਕੇ ਗ- ਬੁਝਵਾ ਲਈ ਗਈ ਆ ਅੱਗ ਤੇ ਪੂਰਾ ਕਾਬੂ ਪਾਇਆ ਗਿਆ ਤੇ ਕਾਰ ਜਿਹੜੀ ਆ ਉਹ ਟਰੱਕ ਦੀ ਇੱਕ, ਅ, ਪੁਲ ਦੀ ਇੱਕ ਸਾਈਡ ਤੇ ਲਮਕ ਰਹੀ ਹੈ ਤੇ ਪਬਲਿਕ ਦੀ, ਆਰਮੀ ਦੀ ਤੇ ਖੁਦ ਅ, ਸਾਰਿਆਂ ਦੀ ਹੈਲਪ ਦੇ ਨਾਲ ਉਹ ਜਿਹੜੀ ਕਾਰ ਆ ਉਹਨੂੰ ਸਾਈਡ ਤੇ ਕਰਕੇ ਉਹ ਦੇਖ ਰਹੇ ਆਪਾਂ ਜੀ।
ਜਿਹੜੇ ਲੋਕ
ਇਹ 'ਚ ਕਿੰਨੀਆਂ ਮੌਤਾਂ ਹੋਈਆਂ ਜੀ?
ਕਾਰ ਸਵਾਰ ਦੋ ਨਹੀਂ, ਦੋ ਦੋ ਵਿੱਚ ਬੋਡੀਆਂ ਦਿਖ ਰਹੀਆਂ ਵਿੱਚ ਜਲੀਆਂ ਹੋਈਆਂ ਤੇ ਹੁਣ ਉਹ ਅ, ਅੱਗ ਬੁਝ ਗਈ, ਹੁਣ ਉਹਨਾਂ ਨੂੰ ਦੇਖਦੇ ਆ ਕਿਹੜੇ ਨੇ, ਵੈਰੀਫਾਈ ਕਰਦੇ ਕਿੱਥੋਂ।
ਇਹ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਕੋਈ ਅੱਗੇ ਨਹੀਂ ਸੀ ਜਾ ਰਿਹਾ, ਕਿ ਤੁਸੀਂ ਆਪਣੀ ਜਾਨ ਤੇ ਖੇਡ ਕੇ ਇੱਥੇ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ।
ਉਹਨਾਂ ਨਾਲ ਉਹ ਫਰਜ਼ ਹੈ ਜੀ, ਇਨਸਾਨੀਅਤ ਫਰਜ਼ ਹੈ ਆਪਣਾ ਜੀ।
ਨਹੀਂ, ਤੁਸੀਂ ਮੁਲਾਜ਼ਮ ਵੀ ਜੇ, ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ
ਹਾਂਜੀ ਹਾਂਜੀ ਸਰ,
ਤੁਹਾਨੂੰ ਵੀ ਡਰ ਹੋਣਾ ਚਾਹੀਦਾ ਵੈਸੇ, ਪਰ
ਕਿ ਜਿਹੜਾ ਪੁਲਿਸ ਮੁਲਾਜ਼ਮ ਅੱਜ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਕੀ ਤੁਹਾਨੂੰ ਕੀ ਲੱਗਦਾ?
ਮੈਨੂੰ ਮੈਨੂੰ ਬੜੀ ਖੁਸ਼ੀ ਹੋਈ, ਮੈਂ ਲੋਕ ਕਾਫੀ ਲੋਕਾਂ ਦੀ ਜਾਨ ਬਚਾਈ ਹੈ ਜੀ, ਬਸ ਇੰਨਾ ਬਹੁਤ ਹੈ, ਮੇਰਾ ਫਰਜ਼ ਮੈਂ ਨਿਭਾਇਆ ਜੀ, ਆਪਣਾ ਇਨਸਾਨੀਅਤ ਫਰਜ਼ ਹੈ ਜੀ।
ਜੀ ਬਿਲਕੁਲ ਜੀ, ਕਾਫੀ ਲੋਕਾਂ ਦੀ।